ਹਾਂਜੀ, ਸਾਡਾ ਤਰੀਕਾ ਇਹ ਟਰਾਲੀ 'ਚ ਆਉਣ ਦਾ। ਅਸੀਂ ਐਂ ਕਰਕੇ ਤੇ ਐਂ ਕਰਕੇ ਅਸੀਂ ਟਰਾਲੀ 'ਚ ਵੜ ਜਾਂਦੇ ਹੁੰਦੇ ਆ, ਐਂ ਕਰਕੇ, ਠੀਕ ਹੈ ਨਾ?
ਆ ਗਿਆ ਜੀ ਨੌਜਵਾਨ।
ਇਹ ਫਿਰ ਅਸੀਂ ਇਹ ਲੋਡ ਲਾਡ ਕਰਨੀ ਹੁੰਦੀ ਹੈ ਨਾ ਇਹ।
ਲਓ ਜੀ, ਹੁਣ ਰੂੜੀ ਰਾੜੀ ਭਰਨ ਵੇਲੇ ਨਾ ਫਿਕਰ ਕਰਨ ਦੀ ਲੋੜ ਨਹੀਂ। ਨੌਜਵਾਨ ਨੇ ਟਰੈਕਟਰ ਦੇ ਮੂਹਰੇ ਬਹੁਤ ਤਕੜਾ ਸਿਸਟਮ ਲਵਾਇਆ ਹੋਇਆ ਹੈਗਾ ਤੇ ਕੰਮ ਧੰਦੇ ਦੇ ਨਾਲ ਨਾਲ ਨੌਜਵਾਨ ਥੋੜ੍ਹਾ ਜਿਹਾ ਸਟੰਟਬਾਜ਼ੀ ਦਾ ਵੀ ਸ਼ੌਂਕੀ ਹੈ। ਤੁਸੀਂ ਵੇਖੋ ਵੀ ਉਹ ਕੜਛੇ 'ਚ ਚੜਿਆ ਫਿਰਦਾ ਹੈਗਾ।
ਹਾਂਜੀ, ਸਾਡਾ ਤਰੀਕਾ ਇਹ ਟਰਾਲੀ 'ਚ ਆਉਣ ਦਾ।
ਆਹ ਵੇਖ ਲਓ।
ਅਸੀਂ ਐਂ ਕਰਕੇ ਤੇ ਐਂ ਕਰਕੇ ਅਸੀਂ ਟਰਾਲੀ 'ਚ ਵੜ ਜਾਂਦੇ ਹੁੰਦੇ ਆ, ਐਂ ਕਰਕੇ, ਠੀਕ ਹੈ ਨਾ?
ਤੇ ਜਿਹੜਾ ਕੰਮ ਆਪਾਂ ਮੰਨ ਕੇ ਚੱਲੀਏ ਵੀ ਕਈ ਵਾਰੀ ਰੇਹ ਰੂਹ ਪਾਉਣੀ ਹੁੰਦੀ ਹੈ, ਵੀ ਸਾਰਾ 2-3 ਦਿਨ ਲੈ ਜਾਂਦੇ ਨੇ।
ਇਹ ਫਿਰ ਅਸੀਂ ਇਹ ਲੋਡ ਲਾਡ ਕਰਨੀ ਹੁੰਦੀ ਹੈ ਨਾ ਇਹ।
ਅੱਛਾ। ਰੂੜੀ ਦੀ ਰੇਹ ਚੱਕਣੀ ਚੁੱਕਣੀ ਹੁੰਦੀ ਹੈ ਗਊਆਂ ਦੇ ਨਾਲ, ਬਹੁਤ ਔਖਾ ਕੰਮ ਹੈ। ਤੇ ਇਸ ਨੌਜਵਾਨ ਨੇ ਬਹੁਤ ਵਧੀਆ ਸਿਸਟਮ ਲਵਾਇਆ ਹੋਇਆ ਟਰੈਕਟਰ ਦੇ ਮੂਹਰੇ। ਜੇ ਰੂੜੀ ਚੁਕਾਉਣੀ ਹੈ, ਰੂੜੀ ਚੁਕਾ ਸਕਦੇ ਹੋ, ਜੇ ਬਜਰੀ ਚੁਕਾਉਣੀ ਹੈ, ਬਜਰੀ ਚੁਕਾ ਸਕਦੇ ਹੋ, ਜੇ ਮਿੱਟੀ ਦੀਆਂ ਟਰਾਲੀਆਂ ਭਰਾਉਣੀਆਂ ਨਾ ਤਾਂ ਮਿੱਟੀ ਦੀਆਂ ਟਰਾਲੀਆਂ ਵੀ ਭਰਾ ਸਕਦੇ ਹੋ, ਤੇ ਬਰੇਤੀ ਭਰਾਉਣੀ ਹੈ, ਬਰੇਤੀ ਭਰਾ ਸਕਦੇ ਹੋ। ਜੋ ਵੀ ਤੁਸੀਂ ਇਹ ਤੋਂ ਕੰਮ ਕਰਾਉਣਾ ਚਾਹੁੰਦੇ ਹੋਗੇ ਤੇ ਬਹੁਤ ਵਧੀਆ ਸਿਸਟਮ ਲਵਾਇਆ ਹੈਗਾ ਟਰੈਕਟਰ ਦੇ ਮੂਹਰੇ। ਤੇ ਜਿਹੜਾ ਮਗਰ ਤੁਸੀਂ ਇੱਕ ਮਿੰਟ ਤੁਹਾਨੂੰ ਢੋਲ ਦਿਖਾਉਣੇ ਆ, ਢੋਲ ਲਵਾਇਆ ਹੋਇਆ ਹੈਗਾ ਰਬੜ ਦਾ ਤੇ ਮਿੱਟੀ ਦੇ ਨਾਲ ਭਰਿਆ ਹੋਇਆ ਹੈਗਾ। ਤੇ ਜਿਹੜਾ ਕਿ ਹੁਣ ਵਜਨ ਹੈ ਟਰੈਕਟਰ ਦਾ, ਜਦੋਂ ਇਹ ਭਰ ਜਾਂਦਾ ਗਾ ਮੂਹਰੋਂ, ਆਹ ਸਾਰਾ ਸਿਸਟਮ ਜਿਹੜਾ ਲਵਾਇਆ ਹੈਗਾ ਖੌਂਚਾ, ਤੇ ਇਹਦੇ ਨਾਲ ਵਜਨ ਮੂਹਰੇ ਹੋ ਜਾਂਦਾ। ਤੇ ਉਸ ਤੋਂ ਬਾਅਦ ਇਹ ਮਗਰ ਢੋਲ ਲਵਾਉਣਾ ਪੈ ਗਿਆ ਤਾਂ ਕਿ ਜਿਹੜਾ ਵਜਨ ਹੈ ਵੀ ਬੈਲੈਂਸ ਬਣਿਆ ਰਹੇ ਉਹਦਾ। ਤੇ ਜੇ ਆਪਾਂ ਢੋਲ ਇਹਦੇ 'ਤੇ ਨਾ ਲਵਾਉਂਦੇ, ਇਹਦਾ ਜਿਹੜਾ ਵਜਨ ਹੈ ਮੂਹਰਲੇ ਟਾਇਰਾਂ 'ਤੇ ਆਉਂਦਾ ਸੀਗਾ ਤੇ ਟਾਇਰਾਂ ਦੀ ਕਟਾਈ ਔਖੀ ਮੁੜਦੀ ਸੀਗੀ। ਤੇ ਹੁਣ ਇਹਦਾ ਬੈਲੈਂਸ ਹੋ ਗਿਆ। ਤੇ ਨੌਜਵਾਨ ਵੀ ਪੂਰੇ ਸ਼ੌਂਕ ਨਾਲ ਕੰਮ ਕਰਦਾ, ਤੁਸੀਂ ਦੇਖੋ ਸਾਹਮਣੇ। ਤੇ ਆਪਾਂ ਗੱਲ ਕਰਦੇ ਸੀ ਵੀ ਗਰਮੀਆਂ ਦੇ ਵਿੱਚ ਨਾ ਜਿਹੜਾ ਬੈਕ ਸਾਈਡ ਢੋਲ ਲੱਗਿਆ ਹੋਇਆ ਹੈਗਾ, ਉਹ ਢੋਲ ਦੇ ਵਿੱਚ ਵੀ ਫੁੱਲ ਬੂਟੀ ਲਾ ਲੈਂਦਾ ਨੌਜਵਾਨ, ਤੇ ਫੁੱਲ ਬੂਟੇ ਫੁੱਲ ਕੱਢਦੇ ਜਦੋਂ, ਫੁੱਲ ਬਹੁਤ ਸੋਹਣੇ ਲੱਗਦੇ ਨੇ, ਕਿਉਂਕਿ ਜਿਹੜਾ ਮਗਰ ਢੋਲ ਆ ਉਹ ਸਾਰਾ ਫੁੱਲਾਂ ਨਾਲ ਭਰ ਜਾਂਦਾ ਹੈਗਾ ਤੇ ਫੁੱਲ ਆਸੇ-ਪਾਸੇ ਲਟਕ ਜਾਂਦੇ ਨੇ। ਤੇ ਨਾਲੇ ਤਾਂ ਕੰਮ ਧੰਦਾ ਕਰਦਾ ਰਹਿੰਦਾ ਨੌਜਵਾਨ, ਤੇ ਨਾਲੇ ਜਿਹੜੇ ਫੁੱਲ ਹੁੰਦੇ ਨੇ, ਫੁੱਲ ਬਹੁਤ ਸੋਹਣੇ ਲੱਗਦੇ ਨੇ ਟਰੈਕਟਰ 'ਤੇ ਲੱਗੇ ਹੋਏ। ਤੇ ਫੁੱਲ ਬੂਟੀ ਲਾ ਤੀ ਹੁਣ ਨਵੀਂ, ਤੇ ਫੁੱਲ ਬੂਟੀ ਥੋੜ੍ਹੇ ਦਿਨਾਂ 'ਚ ਹੀ ਚੱਲ ਪਊਗੀ ਤੇ ਢੋਲ ਦੇ ਵਿੱਚ ਫੁੱਲ ਹੀ ਫੁੱਲ ਹੋਣਗੇ ਮਗਰਲੀ ਸਾਈਡ ਟਰੈਕਟਰ ਦੇ।
ਤੇ ਜੇ ਆਪਾਂ ਗੱਲ ਕਰੀਏ, ਆ ਜਿਹੜਾ ਮੂਹਰੇ ਸਿਸਟਮ ਲਵਾਇਆ ਹੋਇਆ, ਇਹਦੇ ਤਿੰਨ ਪੰਪ ਲੱਗੇ ਹੋਏ ਨੇ। ਇੱਕ ਪੰਪ ਹੇਠਾਂ ਲੱਗਿਆ ਹੋਇਆ ਉੱਪਰ ਚੱਕਣ ਵਾਸਤੇ, ਤੇ ਇੱਕ ਅਗਲੇ ਪਾਸੇ ਜਿਹੜਾ ਸਿਸਟਮ ਹੈ ਉਹਦੇ ਲੱਗਿਆ ਹੋਇਆ ਹੈਗਾ, ਤੇ ਉੱਪਰਲੀ ਸਾਈਡ ਉਹਦਾ ਮੂੰਹ ਹੇਠਾਂ ਉੱਪਰ ਨੂੰ ਕਰਨ ਵਾਸਤੇ ਵੀ ਲੱਗਿਆ ਹੋਇਆ ਹੈਗਾ ਪੰਪ। ਤੇ ਜੋ ਵੀ ਕੁਛ ਤੁਸੀਂ ਨੌਜਵਾਨ ਤੋਂ ਕਈ ਵਾਰੀ ਰੇਹ ਭਰਾਉਣੀ ਹੁੰਦੀ ਹੈ ਤਾਂ ਹਰਪ੍ਰੀਤ ਜੋਧਪੁਰ ਵਾਲਾ, ਯਾਨੀ ਕਿ ਕੁੱਕੜ ਜੋਧਪੁਰ ਵਾਲਾ ਕਹਿ ਦਿੰਦੇ ਹਾਂ ਆਪਾਂ, ਤੇ ਇਸ ਨੂੰ ਤੁਸੀਂ ਮਿਲ ਸਕਦੇ ਹੋਗੇ। ਤੇ ਇਸ ਤੋਂ ਪਹਿਲਾਂ ਜਿਹੜਾ ਤੂੜੀ ਦਾ ਸੀਜ਼ਨ ਲੰਘ ਕੇ ਹਟਿਆ ਹੈਗਾ, ਤੂੜੀ ਦਾ ਸੀਜ਼ਨ, ਉਸ ਤੂੜੀ ਦੇ ਸੀਜ਼ਨ 'ਚ ਵੀ ਜਿਹੜਾ ਮੂਹਰੇ ਸਿਸਟਮ ਲੱਗਿਆ ਹੋਇਆ ਸੀ, ਉਹ ਤੂੜੀ ਵਾਲਾ ਸਿਸਟਮ ਲੱਗਿਆ ਹੋਇਆ ਸੀ, ਤੇ ਉਹਦੇ ਨਾਲ ਤੂੜੀ ਲਗਭਗ 25 ਤੋਂ 40 ਫੁੱਟ ਉੱਚੀ ਚੜ੍ਹਾ ਦਿੰਦਾ ਸੀ ਨੌਜਵਾਨ। ਜਿਹੜੀਆਂ ਆਪਾਂ ਟਰਾਲੀਆਂ ਕਈ ਵਾਰੀ ਖੇਤ 'ਚ ਲਾ ਦਿੰਦੇ ਹਾਂ ਵੀ ਬਾਅਦ 'ਚ ਭੂੰਗ ਭਾਂਗ ਭਰਾਉਣਾ ਹੁੰਦਾ ਗਾ, ਤੇ ਉਹਨੂੰ ਤੂੜੀ ਨੂੰ ਇਕੱਠੀ ਕਰਨ ਵਾਸਤੇ ਉਹ ਸਿਸਟਮ ਲਵਾਇਆ ਹੋਇਆ ਸੀ। ਮਹੀਨਾ ਡੇਢ ਮਹੀਨਾ ਉਹਦੇ 'ਤੇ ਵੀ ਚੱਲਿਆ ਟਰੈਕਟਰ, ਤੇ ਉਹ ਸਿਸਟਮ ਵੀ ਬਹੁਤ ਵਧੀਆ ਸੀ। ਹੇਠਲੇ ਪਾਸੇ ਉਹਦੇ ਟਾਇਰ ਲੱਗੇ ਹੋਏ ਸੀ, ਤੁਸੀਂ ਆਪਣੇ ਪਿਛਲੇ ਵੀਡੀਓ 'ਚ ਦੇਖਿਆ ਹੋਣਾ ਗਾ, ਤੇ ਜਿਨ੍ਹਾਂ ਨੇ ਵੀ ਨਹੀਂ ਦੇਖਿਆ ਉਹ ਸਿਸਟਮ, ਉਹ ਵੀਡੀਓ ਬਹੁਤ ਸੋਹਣਾ ਬਣਾਇਆ ਆਪਾਂ ਤੂੜੀ ਵਾਲਾ, ਉਹ ਆਪਣੇ ਚੈਨਲ 'ਤੇ ਜਾ ਕੇ ਤੁਸੀਂ ਵੀਡੀਓ ਭਾਲ ਕੇ ਤੂੜੀ 25 ਤੋਂ 40 ਫੁੱਟ ਉੱਚੇ ਚੜ੍ਹਾਉਂਦਾ ਹੋਇਆ ਟਰੈਕਟਰ, ਉਹ ਵੀਡੀਓ ਆਪਣੀ ਦੇਖ ਸਕਦੇ ਹੋ ਤੁਸੀਂ। ਤੇ ਜਿਹੜੀ ਰੇਹ ਹੈ, ਰੂੜੀ ਦੀ ਰੇਹ ਚੱਕਣ 'ਤੇ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ, ਕੰਘਾਂ 'ਤੇ ਮਿਹਨਤ ਬਹੁਤ ਜ਼ਿਆਦਾ ਹੁੰਦੀ, ਤੇ ਆਹ ਸਿਸਟਮ ਲਗਭਗ 12 ਤੋਂ 15 ਮਿੰਟਾਂ ਦੇ ਵਿੱਚ ਹੀ ਟਰਾਲੀ ਫੁੱਲ ਕਰ ਦਿੰਦਾ ਗਾ, ਤੇ ਆਥਣ ਨੂੰ ਲਗਭਗ 10-12 ਟਰਾਲੀਆਂ ਰੂੜੀ ਦੀਆਂ ਬੜੇ ਆਰਾਮ ਦੇ ਨਾਲ ਰੂੜੀ ਦੀ ਜਿਹੜੀ ਖਾਦ ਹੈ ਆਪਾਂ ਚੱਕ ਕੇ ਇਹਦੇ ਨਾਲ ਖੇਤਾਂ ਵਿੱਚ ਲਿਜਾ ਸਕਦੇ ਹਾਂ। ਤੇ ਮਿੱਟੀ ਦੀਆਂ ਟਰਾਲੀਆਂ ਵੀ ਆਪਾਂ 10-15 ਬੜੇ ਆਰਾਮਦਾਰੀ ਨਾਲ ਭਰ ਦਿੰਦਾ ਗਾ ਇਹ, ਕਿਉਂਕਿ ਇਹਦੇ ਮੂਹਰੇ ਜਿਹੜੀਆਂ ਛੁਰੀਆਂ ਲੱਗੀਆਂ ਹੋਈਆਂ ਨੇ ਉਹਦੇ ਨਾਲ ਬੜੇ ਆਰਾਮ ਨਾਲ ਮਿੱਟੀ ਦੀਆਂ ਟਰਾਲੀਆਂ, ਇੱਕ ਟਰਾਲੀ 10 ਤੋਂ 15 ਮਿੰਟਾਂ ਦੇ ਵਿੱਚ ਭਰ ਜਾਂਦੀ, ਤੇ ਆਥਣ ਤੱਕ 15 ਟਰਾਲੀਆਂ ਬੜੇ ਆਰਾਮ ਨਾਲ ਭਰ ਦਿੰਦਾ ਜੀ ਇਹ ਆਸ਼ਾ ਟਰੈਕਟਰ।
ਹਾਂ ਵੀ ਬੰਦ ਫੇਰ ਹੀ ਲੰਘਦਾ।
ਬਾਕੀ ਵੀ ਆਸ਼ੇ ਟਰੈਕਟਰ ਦਾ ਖਰਚਾ ਬਹੁਤ ਘੱਟ ਹੁੰਦਾ ਗਾ, ਇਹ ਸਿਸਟਮ 'ਤੇ ਬਹੁਤ ਜ਼ਿਆਦਾ ਕਾਮਯਾਬ ਹੈ। ਤੁਸੀਂ ਵੇਖੋ ਵੀ ਜਿਹੜਾ ਸਾਹਮਣੇ ਬਗਲ ਦੇਖ ਰਹੇ ਹੋ, ਉਹਦੇ ਵਿੱਚੋਂ ਰੂੜੀ ਦਾ ਭਰ ਕੇ ਇਹ ਸਿਸਟਮ ਇੱਕ ਵਾਰੀ ਤੇ ਫੇਰ ਇਹਦੇ ਵਿੱਚ ਟਰਾਲੀ ਵਿੱਚ ਲੈ ਆਉਂਦਾ ਗਾ। ਅਤੇ ਕਈ ਟਰੈਕਟਰਾਂ ਦੇ ਬੈਕ ਸਾਈਡ ਵੀ ਲੱਗੇ ਹੋਏ ਨੇ, ਉਹ ਵੀ ਕਾਮਯਾਬ ਨੇ, ਪਰ ਇਹਦੇ ਜਿਹੜਾ ਸਿਸਟਮ ਹੈ ਟਰੈਕਟਰ ਦੇ ਅਗਲੀ ਸਾਈਡ ਹੀ ਲੱਗਿਆ ਹੋਇਆ ਹੈਗਾ। ਇਹਦੇ ਨਾਲ ਬੰਦਾ ਸੌਖਾ ਰਹਿੰਦਾ ਚਲਾਉਣ ਵਾਲਾ, ਕਿਉਂਕਿ ਜਿਹੜਾ ਬੈਕ ਸਾਈਡ ਲੱਗਿਆ ਹੁੰਦਾ ਗਾ ਉਹਦੇ ਨਾਲ ਵਾਰੀ ਵਾਰੀ ਧੌਣ ਮੋੜਨੀ ਪੈਂਦੀ ਹੈ ਅਤੇ ਆਥਣ ਤੱਕ ਬੰਦੇ ਦਾ ਜਿਹੜਾ ਵਾਰੀ ਵਾਰੀ ਪਿੱਛੇ ਦੇਖਣਾ, ਉਹਦੇ ਨਾਲ ਥਕਾਵਟ ਵੀ ਜ਼ਿਆਦਾ ਆਉਂਦੀ ਹੈ। ਅਤੇ ਆਹ ਜਿਹੜਾ ਸਿਸਟਮ ਇਹਦੇ ਨਾਲ ਬਹੁਤ ਵਧੀਆ ਸੌਖਾ ਰਹਿੰਦਾ ਬੰਦਾ ਡਰਾਈਵਰ, ਵਾਰੀ ਵਾਰੀ ਬੈਕ ਸਾਈਡ ਦੇਖਣ ਦੀ ਲੋੜ ਨਹੀਂ ਅਤੇ ਅਗਲੀ ਸਾਈਡ ਹੀ ਸਾਰਾ ਸਿਸਟਮ ਲੱਗਿਆ ਹੋਇਆ ਗਾ, ਬਹੁਤ ਵਧੀਆ ਸਿਸਟਮ ਹੈ।
ਐ ਨਹੀਂ ਫੜ ਕੇ ਤੋੜ ਜਾਂਦਾ।
ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਕਰ ਲਿਆ ਕਰੋ ਅਤੇ ਆਪਾਂ ਤੁਹਾਨੂੰ ਨਵੇਂ ਨਵੇਂ ਵੀਡੀਓ ਦੇ ਨਾਲ ਮਿਲਿਆ ਕਰਾਂਗੇ। ਧੰਨਵਾਦ ਜੀ।